ਧੰਨਵਾਦ ਕਰਦਾ ਹੋਇਆ ਹੁਣ ਮੈਂ ਬੇਨਤੀ ਕਰੂੰਗਾ ਸਾਡੇ ਬਹੁਤ ਹੀ ਮੇਰੇ ਵੱਡੇ ਸਤਿਕਾਰਯੋਗ ਵੱਡੇ ਭਰਾ, ਨੌਜਵਾਨਾਂ ਦੇ ਦਿਲਾਂ ਦੀ ਧੜਕਣ, ਆਪਣੇ ਸਾਥੀਆਂ ਦੇ ਜਿਹੜੇ ਬਾਂਹ ਫੜ ਕੇ ਨਾਲ ਚੱਲਣ ਵਾਲੇ ਜਿਹੜੇ ਸਾਡੇ ਆਗੂ ਸ੍ਰੀ ਵਿਜੇਂਦਰ ਸਿੰਗਲਾ ਜੀ ਨੂੰ ਵੀ ਉਹ ਵੀ 2 ਮਿੰਟ ਆ ਕੇ ਜਿਹੜੀ ਸਾਰੀ ਸੰਗਤ ਦਾ ਧੰਨਵਾਦ ਕਰਨ।
ਸ਼੍ਰੀ ਗਰੁੜ ਪੁਰਾਣ ਜੀ ਦੀ ਪਾਵਨ ਤੇ ਪਵਿੱਤਰ ਹਜ਼ੂਰੀ ਵਿੱਚ ਮਾਨਯੋਗ ਪੰਡਿਤ ਜੀ ਤੇ ਅੱਜ ਦੇ ਇਸ ਬਰਸੀ ਦੇ ਪ੍ਰੋਗਰਾਮ ਦੇ ਵਿੱਚ ਮੇਰੇ ਸਵਰਗਵਾਸੀ ਪਿਤਾ ਸੰਤ ਰਾਮ ਸਿੰਗਲਾ ਜੀ ਨੂੰ ਸ਼ਰਧਾ ਦੇ ਫੁੱਲ ਭੇਂਟ ਕਰਨ ਵਾਸਤੇ ਆਏ ਇਲਾਕੇ ਤੋਂ ਉਹਨਾਂ ਨੂੰ ਪਿਆਰ ਕਰਨ ਵਾਲੇ ਸਾਰੇ ਸਾਥੀ ਸਾਹਿਬਾਨ, ਬਜ਼ੁਰਗੋ, ਮਾਤਾਓ, ਭੈਣੋ ਤੇ ਬਾਕੀ ਹਾਜ਼ਰੀਨ। ਗੁਰਜੀਤ ਜੀ ਦੀ ਔਜਲਾ ਸਾਹਿਬ ਗੱਲ ਕਰ ਰਹੇ ਸੀ ਤਾਂ ਮੈਨੂੰ ਪੁੱਛਣ ਲੱਗੇ ਕਿ ਕਿੰਨੇ ਵਰ੍ਹੇ ਹੋ ਗਏ ਬਜ਼ੁਰਗਾਂ ਨੂੰ ਸਵਰਗਵਾਸ ਹੋਏ, ਤੇ ਮੈਂ ਕਿਹਾ 20 ਸਾਲ ਹੋ ਗਏ। ਤਾਂ ਕਹਿਣ ਲੱਗੇ ਕਿ ਹਲੇ ਵੀ ਐ ਲੱਗਦਾ ਕਿ ਨੇੜੇ ਹੀ ਹੋਣ, ਨੇੜੇ ਹੈ। ਤਾਂ ਮੈਂ ਗੁਰਜੀਤ ਜੀ ਨੂੰ ਦੱਸ ਰਿਹਾ ਸੀ ਕਿ ਮੈਂ ਅੱਜ ਸਵੇਰੇ ਹੀ ਸੋਚ ਰਿਹਾ ਸੀ ਔਰ ਮੇਰੇ ਮਨ 'ਚ ਇਹ ਗੱਲ ਆ ਰਹੀ ਸੀ ਕਿ 20 ਸਾਲ ਦਾ ਸਮਾਂ ਕਿਵੇਂ ਟੱਪਿਆ, ਪਤਾ ਨਹੀਂ ਲੱਗਿਆ, ਕਿਉਂਕਿ ਬਜ਼ੁਰਗਾਂ ਨੇ ਆਪਣੀ ਜ਼ਿੰਦਗੀ ਦੇ ਵਿੱਚ ਜਦੋਂ ਸਾਨੂੰ ਸਿੱਖਿਆ ਦਿੱਤੀ, ਉਹਦਾ ਪੈਮਾਨਾ ਇੰਨਾ ਉੱਚਾ ਰੱਖ ਦਿੱਤਾ ਕਿ ਹਰ ਰੋਜ਼ ਇਸ ਗੱਲ ਨੂੰ ਸੋਚੀਦਾ ਹੈ ਕਿ ਉਸ ਪੈਮਾਨੇ ਦੇ ਉੱਪਰ ਖਰੇ ਉਤਰ ਸਕੀਏ। ਔਰ ਇਸੇ ਗੱਲ ਕਰਕੇ ਇਹ 20 ਸਾਲ ਦਾ ਸਮਾਂ ਗੁਜ਼ਰਿਆ। ਸਾਦਗੀ, ਮਿਹਨਤ, ਇਮਾਨਦਾਰੀ, ਨੀਵਾਂਪਨ, ਹਰ ਚੀਜ਼ ਨੂੰ ਉਹਨਾਂ ਨੇ ਮੁੱਖ ਰੱਖਿਆ। ਸਾਰੀ ਜ਼ਿੰਦਗੀ ਗਾਂਧੀ ਜੀ ਬੋਲ ਕੇ ਗਏ, ਮੈਡਮ ਭੱਠਲ, ਜਿਨ੍ਹਾਂ ਦਾ ਉਹਨਾਂ ਦੇ ਨਾਲ ਜਿਵੇਂ ਰਾਜਨੀਤਿਕ ਤੌਰ ਦੇ ਉੱਪਰ ਲੀਡਰਾਂ ਦੇ ਨਾਲ ਜੁੜ ਕੇ ਪੰਜਾਬ ਦੀ ਮਜ਼ਬੂਤੀ ਵਾਸਤੇ ਲੜਾਈ ਕਰਨ ਦੀ ਗੱਲ ਆਉਂਦੀ ਸੀ, ਤਾਂ ਇਹ ਸਾਰੇ ਲੋਕ ਗਿਆਨੀ ਜ਼ੈਲ ਸਿੰਘ ਜੀ ਦੇ ਨਾਲ ਕੰਮ ਕਰਿਆ ਕਰਦੇ ਸੀ। ਤਾਂ ਉਸ ਗੱਲ ਨੇ ਵਫਾਦਾਰੀ ਸਿਖਾਈ ਔਰ ਉਹਨਾਂ ਦੇ ਮਨ ਦੇ ਵਿੱਚ ਹਮੇਸ਼ਾ ਇਹ ਗੱਲ ਹੁੰਦੀ ਸੀ ਕਿ ਅਸੀਂ ਸਾਰਿਆਂ ਨੇ ਆਪਣੀ ਵਫਾਦਾਰੀ ਆਪਣੇ ਲੀਡਰ ਤੇ ਆਪਣੀ ਪਾਰਟੀ ਦੇ ਪ੍ਰਤੀ ਰੱਖਣੀ, ਔਰ ਜਿਹੜੀ ਕਿ ਸਭ ਤੋਂ ਅਹਿਮ ਤੇ ਮਜ਼ਬੂਤ ਗੱਲ ਹੁੰਦੀ। ਔਰ ਮੈਨੂੰ ਅੱਜ ਦਿਨ ਵੀ ਯਾਦ ਹੈ ਕਿ ਜੇ ਉਹਨਾਂ ਨੇ ਆਪਣੀ ਸਾਰੀ ਜ਼ਿੰਦਗੀ ਗਿਆਨੀ ਜੀ ਦੇ ਨਾਲ ਤੇ ਸੇਵਾ ਵਿੱਚ ਲਾਈ, ਚਲਾਈ ਤਾਂ ਉਹਨਾਂ ਨੇ ਆਪਣੀ ਜ਼ਿੰਦਗੀ ਨੂੰ ਸੂਬੇ ਦੀ ਸੇਵਾ ਵਾਸਤੇ, ਸਮਾਜ ਦੇ ਜ਼ਰੂਰਤਮੰਦ ਲੋਕਾਂ ਦੇ ਵਾਸਤੇ ਆਪਣੀ ਜ਼ਿੰਦਗੀ ਨੂੰ ਸਮਰਪਿਤ ਰੱਖਿਆ। ਪਿਆਰ, ਸਤਿਕਾਰ, ਇੱਜ਼ਤ, ਮਾਣ, ਹਰ ਚੀਜ਼ ਨੂੰ ਮੁੱਖ ਰੱਖਿਆ। ਔਰ ਉਸ ਤੋਂ ਬਾਅਦ ਜੇ ਕੈਪਟਨ ਸਾਹਿਬ ਨਾਲ ਜੁੜਨ ਦੀ ਗੱਲ ਹੋਈ ਤਾਂ ਆਪਣੀ ਜ਼ਿੰਦਗੀ ਦੇ ਅਖੀਰਲੇ ਪਲ ਤੱਕ ਉਹਨਾਂ ਨੇ ਆਪਣੀ ਜ਼ਿੰਦਗੀ ਨੂੰ ਉਹਨਾਂ ਨਾਲ ਸਮਰਪਿਤ ਰੱਖਿਆ। ਮੈਨੂੰ ਜ਼ਿੰਮੇਵਾਰੀ ਮਿਲੀ ਜਦੋਂ ਮੇਰੇ ਬਜ਼ੁਰਗਾਂ ਦਾ ਅਕਾਲ ਚਲਾਣਾ ਹੋਇਆ, ਔਰ ਅਕਾਲ ਚਲਾਣਾ ਹੋਣ ਤੋਂ ਬਾਅਦ ਇੱਕ ਦਿਨ ਵੀ ਮੇਰੀ ਪਾਰਟੀ ਨੇ ਮੈਨੂੰ ਜ਼ਿੰਮੇਵਾਰੀ ਤੋਂ ਬਿਨਾਂ ਨਹੀਂ ਰੱਖਿਆ। ਔਰ ਜਿੱਦਣ ਤੋਂ ਕੈਪਟਨ ਸਾਹਿਬ ਨੇ ਆਸ਼ੀਰਵਾਦ ਰੱਖਿਆ ਤੇ ਉਹਨਾਂ ਨੇ ਬਾਂਹ ਫੜੀ, ਔਰ ਉਸ ਤੋਂ ਬਾਅਦ ਦੇਸ਼ ਦੇ ਨੌਜਵਾਨ ਲੀਡਰ ਰਾਹੁਲ ਗਾਂਧੀ ਜੀ ਦੇ ਨਾਲ ਜੁੜਨ ਦਾ ਮੌਕਾ ਮਿਲਿਆ। ਔਰ ਫਿਰ ਅੱਜ ਜਿੰਨੀ ਵੀ ਜ਼ਿੰਦਗੀ ਦਾ ਸਫ਼ਰ ਗੁਜ਼ਰਿਆ, ਇੱਕੋ ਹੀ ਸੋਚ ਰੱਖੀ ਹੈ ਕਿ ਕਿਤੇ ਕੰਮ ਕਰਕੇ ਕੋਈ ਕੰਮ ਘੱਟ ਕਰਕੇ ਕਮੀ ਨਾ ਰਹਿ ਜੇ। ਔਰ ਇਹੀ ਕਾਰਨ ਹੈ ਕਿ ਜੇ ਆਪਾਂ ਇਸ ਸੂਬੇ ਦੀ ਗੱਲ ਕਰੀਏ, ਮੇਰੇ ਤੋਂ ਪਹਿਲਾਂ ਬੋਲਦੇ ਸਾਥੀ ਸਾਹਿਬਾਨ, ਛੋਟੇ ਵੀਰ ਕਾਲਾ ਢਿੱਲੋਂ ਜੀ, ਜਿਨ੍ਹਾਂ ਨੂੰ ਤੁਸੀਂ ਸਾਰਿਆਂ ਨੇ ਮਿਹਨਤ ਨਾਲ ਉਹਨਾਂ ਦੀ ਚੋਣ ਨੂੰ ਆਪਣੀ ਚੋਣ ਸਮਝ ਕੇ ਪਾਰਟੀ ਨੂੰ ਮਜ਼ਬੂਤ ਕਰਨ ਵਾਸਤੇ ਤੁਸੀਂ ਤਾਕਤ ਦਿੱਤੀ, ਉਹ ਗੱਲ ਕਰ ਰਹੇ ਸੀ। ਜਿਹੜੇ ਜਿਹੜੇ ਦਰਵਾਜ਼ੇ ਤੇ ਜਾ ਕੇ ਕੁੰਡਾ ਖੜਕਾਇਆ, ਤੁਸੀਂ ਮੇਰੀ ਇੱਜ਼ਤ ਕੀਤੀ, ਤੁਸੀਂ ਪਾਰਟੀ ਦੀ ਇੱਜ਼ਤ ਕੀਤੀ, ਤੇ ਤਾਂ ਇਹ ਛੋਟਾ ਵੀਰ ਅੱਜ ਕਾਂਗਰਸ ਪਾਰਟੀ ਦਾ ਵਰਕਰ ਹੋ ਕੇ ਅੱਜ ਸੂਬੇ ਦੇ ਵਿੱਚ ਐਮਐਲਏ ਦੇ ਤੌਰ ਦੇ ਵਿੱਚ ਸੇਵਾ ਕਰਨ ਵਾਸਤੇ ਖੜਾ ਹੋਇਆ। ਔਰ ਮੈਨੂੰ ਇਸ ਗੱਲ ਦੀ ਤਸੱਲੀ ਹੈ ਕਿ ਜਿਹੜੇ ਰਾਹ ਤੇ ਚੱਲਣ ਵਾਸਤੇ ਮੇਰੇ ਬਜ਼ੁਰਗਾਂ ਨੇ ਕਦੇ ਵਫਾਦਾਰੀ ਪਾਰਟੀ ਤੋਂ ਪਰਾਂ ਹੋਣ ਦੀ ਨਾ ਵਫਾਦਾਰ ਰਹਿਣਾ ਤੇ ਕਦੇ ਦੂਰ ਹੋ ਕੇ ਆਪਣੇ ਆਪ ਤੇ ਕਲੰਕ ਨਾ ਲੱਗ ਜਾਏ ਕਿ ਅਸੀਂ ਪਾਰਟੀ ਤੋਂ ਪਰਾਂ ਹੋ ਗਏ, ਆਪਣੇ ਬੰਦਿਆਂ ਤੋਂ ਪਰਾਂ ਹੋ ਗਏ। ਉਸ ਗੱਲ ਨੂੰ ਸੋਚ ਨੂੰ ਰੱਖਿਆ। ਔਰ ਮੈਂ ਦਾਅਵੇ ਨਾਲ ਕਹਿ ਸਕਦਾ, ਜਿਸ ਤਰ੍ਹਾਂ ਸਾਡੇ ਪਟਿਆਲੇ ਤੋਂ ਐਮਪੀ ਗਾਂਧੀ ਸਾਹਿਬ ਨੇ ਕਿਹਾ ਕਿ ਜੇ ਅੱਜ ਪੂਰੇ ਪੰਜਾਬ ਦੇ ਵਿੱਚ ਸਿਹਤ ਸਹੂਲਤਾਂ ਦੀ ਗੱਲ ਆਉਂਦੀ ਹੈ ਤਾਂ ਸੰਗਰੂਰ ਦਾ ਨਾਂ ਪਹਿਲੇ ਨੰਬਰ ਦੇ ਉੱਪਰ ਪੂਰੇ ਪੰਜਾਬ ਦੇ ਵਿੱਚ ਆਉਂਦਾ। ਮੈਨੂੰ ਇਸ ਗੱਲ ਦਾ ਮਾਣ ਮਹਿਸੂਸ ਹੁੰਦਾ। ਔਰ ਇਹ ਕੋਈ ਛੋਟੀ ਗੱਲ ਨਹੀਂ, ਕੈਂਸਰ ਵਰਗਾ ਹਸਪਤਾਲ ਦਿੱਲੀ, ਬੰਬੇ ਤੋਂ ਚੱਲਿਆ ਤੇ ਪੂਰੇ ਹਿੰਦੁਸਤਾਨ ਦੇ ਵਿੱਚ ਜੇ ਪਹਿਲਾ ਹਸਪਤਾਲ ਖੁੱਲਿਆ ਤੇ ਸਾਡੇ ਸੰਗਰੂਰ 'ਚ ਖੁੱਲਿਆ, ਲੋਕਾਂ ਨੂੰ ਸਹੂਲਤ ਦੇਣ ਵਾਸਤੇ। ਔਰ ਇੱਕ ਉਹ ਵੀ ਵਕਤ ਹੁੰਦਾ ਸੀ ਜਦੋਂ ਪੂਰੇ ਪੰਜਾਬ ਦੇ ਮਾਲਵੇ ਇਲਾਕੇ 'ਚੋਂ ਇੱਕ ਕੈਂਸਰ ਦੇ ਮਰੀਜ਼ਾਂ ਦੀ ਟ੍ਰੇਨ ਭਰ ਕੇ ਰਾਜਸਥਾਨ ਦੇ ਬੀਕਾਨੇਰ ਜਾਇਆ ਕਰਦੀ ਸੀ, ਤੇ ਅੱਜ ਸੰਗਰੂਰ ਦੇ ਕੈਂਸਰ ਹਸਪਤਾਲ ਦਾ ਰਿਕਾਰਡ ਗਵਾਹ ਹੈ ਕਿ ਰਾਜਸਥਾਨ ਤੇ ਹਰਿਆਣੇ ਦੇ ਲੋਕ ਅੱਜ ਕੈਂਸਰ ਦੇ ਇਲਾਜ ਵਾਸਤੇ ਪੰਜਾਬ ਦੇ ਨਾਲ ਨਾਲ, ਚੰਡੀਗੜ੍ਹ ਦੇ ਨਾਲ ਨਾਲ ਉਹ ਸੂਬਿਆਂ ਦੇ ਲੋਕ ਵੀ ਉਰੇ ਕੈਂਸਰ ਦੇ ਇਲਾਜ ਵਾਸਤੇ ਆਉਂਦੇ।
ਪੀਜੀਆਈ ਦਾ ਹਸਪਤਾਲ ਆਇਆ, ਵੱਡੀ ਸਹੂਲਤ ਆਈ, ਸੜਕਾਂ ਦੀ ਗੱਲ ਆਈ, ਕੋਈ ਕਸਰ ਨਹੀਂ ਛੱਡੀ। ਬੀਬੀ ਜੀ ਗੱਲ ਕਰ ਰਹੇ ਸੀ, ਨਹਿਰਾਂ ਦੇ ਨਾਲ ਕੋਈ ਸੜਕਾਂ ਨਹੀਂ ਬਣਾਉਂਦਾ ਸੀ। ਤੇ ਜਦੋਂ ਮੈਂ ਅਮਰੀਕਾ ਦੇ ਰਾਸ਼ਟਰਪਤੀ ਦੀ ਇੱਕ ਗੱਲ ਨੂੰ ਪੜ੍ਹਿਆ, ਉਹ 'ਚ ਲਿਖਿਆ ਸੀ, ਕਿਉਂਕਿ ਮੈਨੂੰ ਪੜ੍ਹਨ ਦੀ ਆਦਤ ਮੇਰੇ ਬਜ਼ੁਰਗਾਂ ਨੇ ਪਾਈ ਸੀ। ਜਦੋਂ ਮੈਂ ਛੋਟਾ ਸੀ, ਮੈਂ ਜਿੰਨੀ ਮਰਜ਼ੀ ਦੇਰ ਅਖਬਾਰ ਪੜ੍ਹਨਾ, ਉਹਨਾਂ ਦੀ ਇੱਕੋ ਸ਼ਿਕਾਇਤ ਹੁੰਦੀ ਸੀ ਮੇਰੇ ਤੋਂ, "ਤੂੰ ਅਖਬਾਰ ਨਹੀਂ ਪੜ੍ਹਦਾ, ਤੂੰ ਅਖਬਾਰ ਨਹੀਂ ਪੜ੍ਹਦਾ।" ਤੇ ਕਈ ਵਾਰੀ ਗੁੱਸੇ ਹੋ ਜਾਣ ਤੇ ਅਖਬਾਰ ਲੈ ਕੇ ਮੇਰੇ ਨਾਲ ਮੈਨੂੰ ਬਿਠਾ ਕੇ ਕਹਿਣਾ, "ਆਹ ਅਖਬਾਰ ਦਾ ਹਿੱਸਾ ਪੜ੍ਹੀਦਾ ਸਭ ਤੋਂ ਪਹਿਲਾਂ।" ਤੇ ਜਦੋਂ ਅਖਬਾਰ ਪੜ੍ਹਨ ਦੀ ਆਦਤ ਪਾਈ ਤੇ ਅੱਜ ਮੈਨੂੰ ਪਤਾ ਲੱਗਦਾ ਹੈ, ਸਮਝ ਆਉਂਦੀ ਹੈ ਕਿ ਉਹ ਅਖਬਾਰ ਪੜ੍ਹਨ ਦੀ ਜਿਹੜੀ ਤਾਕਤ ਹੈ, ਜਿਹੜੀ ਉਹਦੀ ਆਦਤ ਦੇ ਨਾਲ ਉਹਦੀ ਪੜ੍ਹਾਈ ਦੀ ਤਾਕਤ ਬਣਦੀ ਹੈ, ਉਹ ਤੁਹਾਨੂੰ ਰਾਜਨੀਤਿਕ ਜੀਵਨ ਦੇ ਵਿੱਚ ਸੇਵਾ ਕਰਨ ਦੇ ਵਿੱਚ ਬਹੁਤ ਫਾਇਦਾ ਕਰਦਾ। ਤੇ ਜਦੋਂ ਮੈਂ ਅਮਰੀਕਾ ਦੇ ਰਾਸ਼ਟਰਪਤੀ ਦੀ ਗੱਲ ਪੜ੍ਹੀ ਸੀ, ਉਹ 'ਚ ਲਿਖਿਆ ਸੀ ਕਿ ਜਿਸ ਤਰ੍ਹਾਂ ਸਾਡੇ ਸਰੀਰ 'ਚ ਆਂਤੜੀਆਂ ਹੁੰਦੀਆਂ, ਜਿਨ੍ਹਾਂ 'ਚ ਖੂਨ ਵਗਦਾ ਹੈ, ਇਸ ਤਰ੍ਹਾਂ ਜਿੰਨੀਆਂ ਵੀ ਸੜਕਾਂ ਤੁਸੀਂ ਕੱਢ ਦੋਗੇ, ਓਨਾ ਲੋਕਾਂ ਦਾ ਜੀਵਨ ਆਣਾ ਜਾਣਾ ਸੁਖਾਲਾ ਹੋ ਜੂ ਤੇ ਓਨੇ ਐਕਸੀਡੈਂਟ ਘਟ ਜਾਣਗੇ। ਤੇ ਮੈਨੂੰ ਇਹ ਯਾਦ ਹੈ ਕਿ ਸਾਡੇ ਨਦਾਮਪੁਰ ਤੋਂ ਨਹਿਰ ਚੱਲਦੀ ਹੈ ਤੇ ਨਦਾਮਪੁਰ ਤੋਂ ਸਮਾਣਾ ਤੇ ਸਮਾਣਾ ਤੋਂ ਲੈ ਕੇ ਬੀਬੀ ਜੀ ਦੇ ਹਲਕੇ ਤੱਕ ਲਹਿਰੇ ਦੇ ਨਾਲ ਨਾਲ, ਕਨਾਲ ਦੇ ਨਾਲ ਨਾਲ ਅਸੀਂ ਇੱਕ ਨਵੀਂ ਸੜਕ ਦਾ ਨਿਰਮਾਣ ਕੀਤਾ ਤਾਂ ਕਿ ਸਾਡੇ ਲੋਕਾਂ ਨੂੰ ਸਹੂਲਤ ਮਿਲ ਸਕੇ। ਔਰ ਇਹੋ ਜਿਹੀਆਂ ਬਹੁਤ ਸਾਰੀਆਂ ਸੜਕਾਂ ਅਸੀਂ ਆਪਣੇ ਸੂਬੇ ਵਿੱਚ ਬਣਾਉਣ ਦੀ ਕੋਸ਼ਿਸ਼ ਕੀਤੀ। ਸਕੂਲਾਂ ਦੀ ਗੱਲ ਆਈ, ਕਿਉਂਕਿ ਹਰ ਇਨਸਾਨ ਦੀ ਜ਼ਿੰਦਗੀ ਦੇ ਵਿੱਚ ਤਿੰਨ ਚੀਜ਼ਾਂ ਜੁੜੀਆਂ, ਸਿੱਖਿਆ, ਸਿਹਤ ਤੇ ਸੜਕ ਆਮ ਤੌਰ ਤੇ, ਔਰ ਉਸ ਦੇ ਉੱਪਰ ਦੱਬ ਕੇ ਆਪਣੀ ਜ਼ਿੰਦਗੀ ਨੂੰ ਜੋੜ ਕੇ ਰੱਖਿਆ। ਔਰ ਮੈਂ, ਬਹੁਤ ਸਾਰੇ ਲੋਕਾਂ ਨੇ ਮੇਰੇ ਤੇ ਰਾਹੁਲ ਗਾਂਧੀ ਜੀ ਦੇ ਰਿਸ਼ਤੇ ਬਾਰੇ ਕਿਹਾ, ਮੈਂ ਤੁਹਾਨੂੰ ਸਾਰਿਆਂ ਨੂੰ ਬੇਨਤੀ ਕਰਨਾ ਚਾਹੁੰਦਾ, ਉਹਨਾਂ ਨੇ ਹਮੇਸ਼ਾ ਇੱਕ ਮਿਹਰ ਭਰਿਆ ਹੱਥ ਇੱਕ ਕਾਂਗਰਸ ਪਾਰਟੀ ਦੇ ਵਰਕਰ ਤੇ ਰੱਖਿਆ ਔਰ ਮੇਰੀ ਹਮੇਸ਼ਾ ਇੱਕ ਕੋਸ਼ਿਸ਼ ਰਹਿੰਦੀ ਹੈ ਕਿ ਮੈਂ ਉਹਨਾਂ ਦੀ ਸੋਚ ਨੂੰ ਪੂਰਾ ਕਰਾਂ, ਉਹਨਾਂ ਦੀ ਸੋਚ ਜਿਸ ਤਰੀਕੇ ਨਾਲ, ਉਹਨਾਂ ਦੀ ਮਨ ਦੇ ਵਿੱਚ ਜੋ ਜ਼ਿੰਮੇਵਾਰੀ ਮੇਰੇ ਤੇ ਹੈ, ਉਹਨਾਂ ਦੀ ਕੀ ਉਮੀਦ ਹੈ ਮੇਰੇ ਤੋਂ, ਮੈਂ ਉਸ ਦੇ ਉੱਪਰ ਖੜ ਸਕਾਂ। ਹਰ ਰੋਜ਼ ਮੈਂ ਗੁਰੂ ਮਹਾਰਾਜ ਨੂੰ ਇਹੀ ਅਰਦਾਸ, ਜਿਹਦੇ ਮਨ ਦੇ ਵਿੱਚ ਕਦੇ ਰਾਜਨੀਤਿਕ ਤਾਕਤ ਨੂੰ ਹਾਸਲ ਕਰਨ ਦੀ ਸੋਚ ਨਹੀਂ ਰਹੀ, ਇਸ ਦੇਸ਼ ਨੂੰ ਅੱਗੇ ਲੈ ਕੇ ਜਾਣ ਦੀ ਸੋਚ ਰਹੀ ਹੈ, ਇਸ ਦੇਸ਼ ਨੂੰ ਮਜ਼ਬੂਤ ਕਰਨ ਦੀ ਸੋਚ ਰਹੀ ਹੈ, ਇਸ ਦੇਸ਼ ਦੇ ਲੋਕਾਂ ਦੀ ਚੰਗੀ ਸਹੂਲਤ ਹੋ ਸਕੇ, ਇਸ ਦੇਸ਼ ਦੇ ਲੋਕ ਅੱਗੇ ਵਧ ਸਕਣ, ਇਸ ਦੇਸ਼ ਦਾ ਛੋਟਾ ਦੁਕਾਨਦਾਰ ਤੋਂ ਲੈ ਕੇ ਛੋਟਾ ਕਾਰੋਬਾਰ ਕਰਨ ਵਾਲਾ ਇਨਸਾਨ ਅੱਗੇ ਵਧ ਸਕੇ, ਇਹ ਰਾਹੁਲ ਗਾਂਧੀ ਦੀ ਸੋਚ ਹੈ ਇਸ ਦੇਸ਼ ਨੂੰ ਅੱਗੇ ਲੈ ਕੇ ਜਾਣ ਦੀ। ਔਰ ਜੇ ਕਿਤੇ ਉਹਨਾਂ ਦੇ ਮਨ ਦੇ ਵਿੱਚ ਪ੍ਰਧਾਨ ਮੰਤਰੀ ਬਣਨ ਦੀ ਲਾਲਸਾ ਹੁੰਦੀ ਤਾਂ ਸ਼ਾਇਦ ਦੂਜੀ ਵਾਰ ਮਨਮੋਹਨ ਸਿੰਘ ਜੀ ਪ੍ਰਧਾਨ ਮੰਤਰੀ ਦੀ ਕੁਰਸੀ ਦੇ ਉੱਪਰ ਨਾ ਬੈਠਦੇ।
ਜੇ ਉਹਨਾਂ ਦੇ ਮਨ ਦੇ ਵਿੱਚ ਇਸ ਗੱਲ ਦੀ ਲਾਲਸਾ ਹੁੰਦੀ ਕਿ ਮੈਂ ਆਪਣੇ ਆਪ ਨੂੰ ਪ੍ਰਧਾਨ ਮੰਤਰੀ ਦੇ ਅਹੁਦੇ ਤੇ ਬਿਠਾ ਕੇ ਇਸ ਦੇਸ਼ ਦੀ ਸੇਵਾ ਕਰਨੀ ਹੈ, ਤਾਂ ਸ਼ਾਇਦ ਉਸ ਤੋਂ ਬਾਅਦ ਵੀ ਮੌਕੇ ਆਏ, ਲੇਕਿਨ ਉਹਨਾਂ ਦੀ ਇੱਕੋ ਹੀ ਸੋਚ। ਅੱਜ ਇਹ ਭਾਰਤ ਜੋੜੋ ਯਾਤਰਾ ਹੋਈ, ਅੱਜ ਇਹ ਪੂਰੇ ਦੇਸ਼ ਦੇ ਵਿੱਚ ਵੱਖ-ਵੱਖ ਸੂਬਿਆਂ ਦੇ ਨਾਲ ਜੁੜੇ ਹੋਏ ਸਮੱਸਿਆਵਾਂ ਨੂੰ ਹੱਲ ਕਰਨ ਵਾਸਤੇ, ਲੋਕਾਂ ਦੀ ਆਵਾਜ਼ ਨੂੰ ਸੁਣਨ ਵਾਸਤੇ ਪੂਰੇ ਦੇਸ਼ 'ਚ ਯਾਤਰਾ ਕੀਤੀ, ਤਾਂ ਉਹ ਇੱਕੋ ਇੱਕ ਇਨਸਾਨ ਹੈ ਰਾਹੁਲ ਗਾਂਧੀ, ਜਿਹੜਾ ਇਸ ਦੇਸ਼ ਦੇ ਲੋਕਾਂ ਨੂੰ ਤੇ ਪਾਰਟੀ ਨੂੰ ਤੇ ਲੋਕਾਂ ਦੀ ਸੇਵਾ ਵਾਸਤੇ ਆਪਣੇ ਸਿੱਬੀਆ ਸਾਹਿਬ ਬੈਠੇ ਮੇਰੇ ਨਾਲ, ਉਦੋਂ ਇਹ ਵੀ ਹਾਜ਼ਰ ਸੀ, ਜਿਸ ਤਰ੍ਹਾਂ ਬਾਕੀ ਦੇ ਜ਼ਿਲ੍ਹਾ ਪ੍ਰਧਾਨ ਸਾਹਿਬਾਨ ਹਾਜ਼ਰ ਸੀ। ਸਾਰੇ ਸੋਚ ਇੱਕੋ ਹੀ ਹੈ ਕਿ ਕਿਸ ਤਰੀਕੇ ਦੇ ਨਾਲ ਪਾਰਟੀ ਨੂੰ ਮਜ਼ਬੂਤੀ ਦਿੱਤੀ ਜਾ ਸਕੇ ਔਰ ਪਾਰਟੀ ਆਉਣ ਵਾਲੇ ਸਮੇਂ ਦੇ ਵਿੱਚ ਇਸ ਦੇਸ਼ ਦੀ ਸੇਵਾ ਵਾਸਤੇ, ਲੋਕਾਂ ਵਾਸਤੇ ਖੜੀ ਹੋ ਸਕੇ। ਜ਼ਿਆਦਾ ਗੱਲ ਨਹੀਂ ਕਰਨੀ। ਤੁਸੀਂ ਸਾਰਿਆਂ ਨੇ ਹਮੇਸ਼ਾ ਮੇਰੀ ਸਾਂਝ ਸੰਗਰੂਰ ਦੇ ਨਾਲ ਭਾਵੇਂ ਬਹੁਤ ਪੁਰਾਣੀ ਸੀ, ਸਾਡੇ ਬਜ਼ੁਰਗਾਂ ਦੇ ਤੋਂ ਲੈ ਕੇ ਸਾਡਾ ਸਾਰਾ ਪਰਿਵਾਰ ਉਰੇ ਹਾਜ਼ਰ ਹੈ, ਜਿਹੜਾ ਮੇਰੀ ਤਾਕਤ ਹੈ ਹਮੇਸ਼ਾ। ਮੇਰੇ ਦੋਸਤ ਮਿੱਤਰ, ਸਾਡੇ ਇਸ ਇਲਾਕੇ ਦੇ ਜਿਹੜੇ ਕਾਂਗਰਸ ਪਾਰਟੀ ਦੇ ਆਗੂ ਸਾਹਿਬਾਨ, ਜਿਨ੍ਹਾਂ ਨੇ ਪਹਿਲੇ ਦਿਨ ਤੋਂ ਵਿਜੇਂਦਰ ਸਿੰਗਲਾ ਨੂੰ ਆਪਣਾ ਭਰਾ ਸਮਝਿਆ, ਜੇ ਕਿਸੇ ਦੇ ਨਾਲ ਕਦੇ ਕੋਈ ਰਿਸ਼ਤੇ 'ਚ ਕਮਜ਼ੋਰੀ ਵੀ ਆਈ ਤਾਂ ਸ਼ਾਇਦ ਉਹਨੂੰ ਜਲਦੀ ਅਸੀਂ ਆਪਸ ਦੇ ਵਿੱਚ ਠੀਕ ਕਰ ਲਏ। ਇਹ ਤੁਹਾਡੇ ਲੋਕਾਂ ਦੇ ਪਿਆਰ ਤੇ ਆਸ਼ੀਰਵਾਦ ਦੀ ਤਾਕਤ ਮੈਨੂੰ ਤੁਸੀਂ ਸਾਰਿਆਂ ਨੇ ਬਖਸ਼ੀ। ਔਰ ਅੱਜ ਤੁਸੀਂ ਸਾਰੇ, ਜਦੋਂ ਤੋਂ 2009 ਤੋਂ ਮੈਂ ਉਰੇ ਆਇਆ, ਅੱਜ 16 ਸਾਲ ਦਾ ਵਕਤ ਗੁਜ਼ਰ ਗਿਆ। ਨਾ ਤਾਂ ਮੈਂ ਕਦੇ ਇਹ ਸੋਚ ਰੱਖੀ ਹੈ ਕਿ ਆਪਣੇ ਇਲਾਕੇ ਤੇ ਆਪਣੇ ਇਲਾਕੇ ਦੇ ਲੋਕ ਤੇ ਆਪਣੇ ਸਾਥੀ ਤੇ ਆਪਣੇ ਕਾਂਗਰਸ ਪਾਰਟੀ ਦੇ ਵਰਕਰਾਂ ਨੂੰ ਮਜ਼ਬੂਤੀ 'ਚ ਕੋਈ ਕਮੀ ਆਉਣ ਦਿੱਤੀ ਹੈ, ਤੇ ਨਾ ਹੀ ਮੈਂ ਆਉਣ ਵਾਲੇ ਸਮੇਂ ਵਿੱਚ ਆਉਣ ਦੇਣੀ ਹੈ। ਤੁਸੀਂ ਸਾਰਿਆਂ ਨੇ ਹਮੇਸ਼ਾ ਮਿਹਰ ਭਰਿਆ ਹੱਥ ਰੱਖਿਆ। ਮੈਂ ਆਪਣੇ ਆਪ ਨੂੰ ਹਮੇਸ਼ਾ, ਜਦੋਂ ਵੀ ਕਦੇ ਕੋਈ ਸਮਾਜ ਦੀ ਗੱਲ ਆਉਂਦੀ ਹੈ, ਸਾਡੇ ਪਰਿਵਾਰ ਵੱਲੋਂ ਹਮੇਸ਼ਾ ਵੱਡੇ ਪੱਧਰ ਦੇ ਉੱਪਰ ਮੈਡੀਕਲ ਕੈਂਪ ਦੀ ਯੋਜਨਾ ਕੇ ਆਯੋਜਿਤ ਕੀਤੇ ਜਾਂਦੇ ਆ ਤਾਂ ਕਿ ਗਰੀਬ ਲੋਕਾਂ ਦੇ ਅੱਖਾਂ ਦੇ ਲੈਂਸ ਪੈ ਸਕਣ, ਚਮੜੀ ਦੇ ਲੋਕਾਂ ਦੇ ਇਲਾਜ ਹੋ ਸਕਣ, ਗਰੀਬ ਲੋਕਾਂ ਨੂੰ ਉਹਦੀ ਮਦਦ ਮਿਲ ਸਕੇ। ਇੱਕੋ ਹੀ ਸੋਚ ਹੁੰਦੀ ਹੈ ਕਿ ਪਿੰਡਾਂ ਦੇ ਵਿੱਚ ਗਰੀਬ ਲੋਕ ਜਦੋਂ ਖੇਤਾਂ 'ਚ ਕੰਮ ਕਰਦੇ ਤਾਂ ਉਹਨਾਂ ਦੇ ਹੱਥ ਤੇ ਪੈਰ ਖੇਤਾਂ ਦੇ ਵਿੱਚ ਰਹਿੰਦੇ, ਜਿੱਥੇ ਦਵਾਈ ਹੁੰਦੀ ਹੈ। ਜਦੋਂ ਸਾਡੇ ਕਿਸਾਨ ਭਰਾ ਕੰਮ ਕਰਦੇ, ਉਹਨਾਂ ਨੂੰ ਇਸ ਗੱਲ ਦੀ ਤਕਲੀਫ ਆਉਂਦੀ ਹੈ ਔਰ ਬਹੁਤ ਸਾਰੇ ਲੋਕਾਂ ਨੂੰ ਅੱਖਾਂ ਦੀ ਬਿਮਾਰੀ ਪਿੰਡਾਂ 'ਚ ਹੁੰਦੀ ਹੈ। ਹਮੇਸ਼ਾ ਇੱਕੋ ਹੀ ਸੋਚ ਹੈ ਸਾਰੇ ਪਰਿਵਾਰ ਦੀ ਕਿ ਅਸੀਂ ਆਪਣੀ ਜ਼ਿੰਦਗੀ ਨੂੰ, ਚਾਹੇ ਪਟਿਆਲੇ ਦੀਆਂ ਵੱਖ-ਵੱਖ ਸੰਸਥਾਵਾਂ ਦੀ ਗੱਲ ਹੋਵੇ, ਚਾਹੇ ਚੰਡੀਗੜ੍ਹ ਦੀ ਗੱਲ ਹੋਵੇ, ਚਾਹੇ ਪੰਚਕੂਲੇ ਦੀ ਗੱਲ ਹੋਵੇ, ਚਾਹੇ ਨਾਭੇ ਦੀ ਗੱਲ ਹੋਵੇ, ਚਾਹੇ ਪਟਿਆਲੇ ਦੀ ਗੱਲ ਹੋਵੇ, ਚਾਹੇ ਸਮਾਣੇ ਦੀ ਗੱਲ ਹੋਵੇ, ਜਿੱਥੇ ਜਿੱਥੇ ਇਲਾਕੇ ਦੇ ਵਿੱਚ ਸਾਡਾ ਪਰਿਵਾਰ ਬੈਠਾ ਹੈ, ਉੱਥੇ ਸਾਡੇ ਪਰਿਵਾਰ ਦੀ ਇੱਕੋ ਹੀ ਸੋਚ ਹੈ, ਇਲਾਕੇ ਦੀ ਤੇ ਲੋਕਾਂ ਦੀ, ਜ਼ਰੂਰਤਮੰਦ ਪਰਿਵਾਰਾਂ ਦੀ ਤੇ ਸਮਾਜ ਦੇ ਜਿਹੜੇ ਛੋਟੇ ਵਰਗ ਦੇ ਲੋਕ ਹੈ, ਉਹਨਾਂ ਦੀ ਮਦਦ ਦੀ ਸੋਚ ਤੇ ਸੇਵਾ ਦੇ ਵਿੱਚ ਆਪਣੀ ਜ਼ਿੰਦਗੀ ਨੂੰ ਸਮਰਪਿਤ ਰੱਖਿਆ। ਔਰ ਗੁਰੂ ਮਹਾਰਾਜ ਦੇ ਚਰਨਾਂ ਦੇ ਵਿੱਚ ਜਿੱਥੇ ਆਪਣੇ ਬਜ਼ੁਰਗਾਂ ਨੂੰ ਸ਼ਰਧਾ ਦੇ ਫੁੱਲ ਭੇਂਟ ਕਰਦਾ ਹੈ, ਉੱਥੇ ਤੁਹਾਡੇ ਸਾਰਿਆਂ ਦੇ ਨਾਲ ਮਿਲ ਕੇ ਉਹਨਾਂ ਦੇ ਚਰਨਾਂ 'ਚ ਇਹੀ ਅਰਦਾਸ ਕਰਦਾ ਹਾਂ ਕਿ ਆਪਣਾ ਮਿਹਰ ਭਰਿਆ ਹੱਥ, ਆਸ਼ੀਰਵਾਦ ਭਰਿਆ ਹੱਥ ਸਾਰੇ ਇਸ ਪਰਿਵਾਰ ਤੇ ਇਸੇ ਤਰੀਕੇ ਨਾਲ ਰੱਖਣਾ, ਤਾਂ ਕਿ ਅਸੀਂ ਤੁਹਾਡੀ ਆਸ਼ੀਰਵਾਦ ਦੀ ਤਾਕਤ ਦੇ ਤਹਿਤ ਆਪਣੀ ਜ਼ਿੰਮੇਵਾਰੀ ਨੂੰ, ਸਮਾਜ ਪ੍ਰਤੀ ਜੋ ਜ਼ਿੰਮੇਵਾਰੀ ਹੈ, ਉਸ ਨੂੰ ਚੰਗੇ ਤਰੀਕੇ ਨਾਲ ਨਿਭਾ ਸਕੀਏ। ਔਰ ਤੁਹਾਡਾ ਸਾਰਿਆਂ ਦਾ, ਜੇ ਤੁਸੀਂ ਹਰ ਸਾਲ ਜਦੋਂ ਵੀ ਇਹ ਸਮਾਗਮ ਹੁੰਦਾ ਹੈ, ਤੁਸੀਂ ਵੱਡੀ ਗਿਣਤੀ ਵਿੱਚ ਆ ਕੇ ਮੈਨੂੰ ਹੌਸਲਾ ਦਿੰਦੇ ਹੋ, ਪਿਆਰ ਦਿੰਦੇ ਹੋ, ਔਰ ਉਹਨਾਂ ਨੂੰ ਸ਼ਰਧਾ ਦੇ ਫੁੱਲ ਭੇਟ ਕਰਨ ਵਾਸਤੇ ਤੁਸੀਂ ਸਾਰੇ ਆਪਣੇ ਸਮੇਂ ਚੋਂ ਸਮਾਂ ਕੱਢ ਕੇ ਸ਼ਿਰਕਤ ਕਰਦੇ ਹੋ। ਤੁਹਾਡਾ ਸਾਰਿਆਂ ਦਾ ਮੈਂ ਦਿਲ ਦੀਆਂ ਗਹਿਰਾਈਆਂ ਤੋਂ ਬਹੁਤ ਬਹੁਤ ਧੰਨਵਾਦ ਕਰਦਾ ਹਾਂ।
ਹਲਕੇ ਦੇ ਵਿੱਚ ਇਸ ਤਰ੍ਹਾਂ ਦੀਆਂ ਸੜਕਾਂ, ਇਸ ਤਰ੍ਹਾਂ ਦੀ ਡਿਵੈਲਪਮੈਂਟ ਜੋ ਸਾਡੇ ਵੱਡੇ ਭਰਾ ਨੇ ਇੱਥੇ ਕਰਵਾਈ, ਉਹ ਕਦੇ ਕਿਤੇ ਹੋਰ ਹਲਕੇ ਵਿੱਚ ਹੋਈ ਹੋਵੇ। ਭਾਵੇਂ ਉਹਨਾਂ ਨੂੰ ਪਾਰਟੀ ਦੇ ਵਿੱਚ ਉਹ ਬੜੀ ਵੱਡੀ ਪੋਜੀਸ਼ਨ ਤੇ ਨੇ, ਪਰ ਫਿਰ ਵੀ ਉਹ ਆਪਣੇ ਜ਼ਮੀਨ ਦੇ ਨਾਲ ਜੁੜੇ ਹੋਏ ਨੇ। ਕਦੇ ਵੀ ਉਹਨਾਂ ਨੇ ਆਪਣੇ ਮਨ 'ਚ ਕਦੇ ਇਹ ਕੋਈ ਹੰਕਾਰ ਨਹੀਂ ਲੈ ਕੇ ਆਂਦਾ ਵੀ ਮੈਂ ਬੜਾ ਵੱਡਾ, ਮੇਰਾ ਪਾਰਟੀ ਵਿੱਚੋਂ ਉੱਚਾ ਰੁਤਬਾ ਤੇ, ਪਰ ਉਹ ਜਦੋਂ ਕਿਸੇ ਆਮ ਜ਼ਮੀਨ ਨਾਲ ਜੁੜੇ ਜਾਂ ਜ਼ਮੀਨ ਛੋਟੇ ਵਰਕਰ ਨੂੰ ਵੀ ਮਿਲਦੇ ਆ, ਤਾਂ ਕਦੇ ਉਹਨਾਂ ਨੇ ਇਸ ਚੀਜ਼ ਦਾ ਅਹਿਸਾਸ ਨਹੀਂ ਹੁੰਦਾ। ਹਮੇਸ਼ਾ ਉਹਨਾਂ ਨੂੰ ਹਰੇਕ ਨੂੰ ਆਪਣੇ ਸ਼ਬਦ
ਉਹਨਾਂ ਨੂੰ ਸ਼ਰਧਾ ਦੇ ਫੁੱਲ ਭੇਟ ਕਰਨ ਲਈ ਇਕੱਤਰ ਹੋਏ। ਪਟਿਆਲਾ ਸੰਗਰੂਰ ਹੀ ਨਹੀਂ, ਬਲਕਿ ਸਮੁੱਚੇ ਪੰਜਾਬ ਚੋਂ ਅਲੱਗ-ਅਲੱਗ ਜ਼ਿਲ੍ਹਿਆਂ ਚੋਂ ਆਈਆਂ ਸਿਆਸੀ, ਸਮਾਜਿਕ, ਧਾਰਮਿਕ ਸ਼ਖਸੀਅਤਾਂ ਤੇ ਲੋਕਾਂ ਦਾ ਠਾਠਾਂ ਮਾਰਦਾ ਇਕੱਠ ਹੈ। ਇਸ ਗੱਲ ਦਾ ਲਖਾਇਕ ਹੈ, ਇਸ ਗੱਲ ਦਾ ਸਬੂਤ ਹੈਗਾ ਕਿ ਸੰਤ ਰਾਮ ਸਿੰਗਲਾ ਜੀ ਨੇ ਆਪਣਾ ਸਿਆਸੀ ਜੀਵਨ, ਆਪਣਾ ਸਮਾਜਿਕ ਜੀਵਨ ਕਿਸ ਸੁੱਚਤਾ ਤੇ ਸ਼ੁੱਧਤਾ ਨਾਲ ਗੁਜ਼ਾਰਿਆ ਹੈਗਾ ਹੈ।